ਆਹ ਵੇਖ ਲਓ ਹਾਲ ਲੋਕਾਂ ਦਾ। ਇੱਕ ਨੌਜਵਾਨ ਜੋ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਆਉਂਦਾ ਹੈ, ਉਹ ਆਟੋ ਵਿੱਚੋਂ ਬਿਸਕੁਟਾਂ ਦਾ ਡੱਬਾ ਚੁੱਕ ਕੇ ਫਰਾਰ ਹੋ ਜਾਂਦਾ ਹੈ। ਇਹ ਸਾਰੀਆਂ ਤਸਵੀਰਾਂ ਉੱਥੇ ਲੱਗੇ C C T V ਕੈਮਰੇ ਵਿੱਚ ਕੈਦ ਹੋ ਗਈਆਂ ਨੇ। C C T V ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਨੌਜਵਾਨ ਮੋਟਰਸਾਈਕਲ ਉੱਤੇ ਆਉਂਦਾ ਹੈ ਅਤੇ ਪਹਿਲਾਂ ਆਸੇ-ਪਾਸੇ ਵੇਖਦਾ ਹੈ, ਫਿਰ ਉੱਥੇ ਨਾਲ ਹੀ ਖੜੇ ਆਟੋ ਦੇ ਵਿੱਚੋਂ ਇਹ ਬਿਸਕੁਟਾਂ ਦਾ ਡੱਬਾ ਚੁੱਕ ਲੈਂਦਾ ਹੈ। ਇਹ ਡੱਬਾ ਚੁੱਕ ਕੇ ਮੋਟਰਸਾਈਕਲ ਉੱਤੇ ਰੱਖ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਇਸ ਵਾਰਦਾਤ ਨੂੰ ਉਸਨੇ ਸ਼ਰੇਆਮ ਹੀ ਅੰਜਾਮ ਦੇ ਦਿੱਤਾ, ਜਦ ਕਿ ਉਸ ਰੋਡ ਉੱਤੇ ਕਾਫੀ ਲੋਕ ਲੰਘ ਰਹੇ ਸਨ, ਪਰ ਉਸ ਨੂੰ ਕਿਸੇ ਦਾ ਵੀ ਖੌਫ ਨਹੀਂ ਸੀ। ਨੌਜਵਾਨ ਨੇ ਬੇਧੜਕ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਜਲੰਧਰ ਦੇ ਮਾਡਲ ਹਾਊਸ ਦਾ ਹੈ, ਜਿੱਥੇ ਇਸ ਨੌਜਵਾਨ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਿਆ, ਜਿਸ ਦੀਆਂ ਤਸਵੀਰਾਂ C C T V ਕੈਮਰੇ ਵਿੱਚ ਕੈਦ ਹੋ ਗਈਆਂ ਨੇ।